ਲੰਗਰ ਹਾਲ ਦੇ ਬਾਹਰ ਵੀ ਲਾਈਨਾਂ ਲੱਗੀਆਂ, ਬਹੁਤ ਜ਼ਿਆਦਾ ਰਸ਼ ਆ। ਐਂ ਲੱਗਦਾ ਸਾਰਾ ਪੰਜਾਬ ਇੱਥੇ ਹੀ ਆ ਗਿਆ। ਬਹੁਤ ਰੌਣਕਾਂ ਲੱਗਦੀਆਂ ਦੀਵਾਲੀ ਤੇ।
ਲਾ ਲਾਂਗੇ ਫਿਰ, ਹੈਗੇ ਤਾਂ ਹੈ ਆਪਣੇ ਕੋਲ।
ਮੈਂ ਕਿਹਾ ਫੁਲਕਾ ਵੀ ਨਹੀਂ ਇਹਨੇ ਛਕਣ ਦੇਣਾ ਨਾ ਆਪਾਂ ਨੂੰ। ਹਾਲ। ਚੱਕ ਲੈ ਇੱਥੋਂ ਤੇਲ, ਤੇਲ ਚੱਕ ਲਾ, ਚੱਕ ਲਾ। ਆ ਜਿਹੜੇ ਕੋਈ ਜਿੰਨਾ ਚ ਘੱਟ ਉਹਨਾਂ ਚ ਪਾ ਦੇ। ਹੈਂ? ਇੱਧਰ ਲੈ ਆ ਮਨਪ੍ਰੀਤ, ਤੈਨੂੰ ਇਸ ਪਾਸੇ ਲੈ। ਨਹੀਂ, ਨਹੀਂ, ਇੱਥੇ, ਇੱਥੇ ਲੈ ਆ। ਇੱਥੇ ਲੈ ਆ, ਇੱਥੇ ਲੈ ਆ। ਹਵਾ ਵਗਦੀ ਨਾ। ਗਾਂਹ ਜੇ ਕਰਕੇ ਰੱਖ ਦੇ ਉੱਧਰ। ਗਾਂਹ ਰੱਖ ਦੇ ਜਸਪ੍ਰੀਤ, ਚੱਕ। ਅੱਗੇ ਹੋ ਜਾ ਮਨਪ੍ਰੀਤ।
ਇੱਥੇ ਖੜ ਜਾ, ਇੱਥੇ ਖੜ ਜਾ, ਇੱਥੇ ਖੜ।
ਇੱਕ ਇੱਕ ਕਰਕੇ ਲਾ ਲਈਏ ਨਾ,
ਹਾਂ।
ਬੁੱਝ ਨਾ ਜਾਵੇ। ਇੱਕ ਹੱਥ ਸਾਰਿਆਂ ਦੇ ਕੰਬੀ ਜਾਂਦੇ। ਇਹ ਪਤਾ ਨਹੀਂ ਮੋਮਬੱਤੀ ਖਾਦੀ ਕੰਮ
ਇਹ ਟਾਈਮ ਹੀ ਬੜਾ ਲਾ ਰਹੀਆਂ ਲੱਗ ਹੀ ਲੱਗ।
ਇਹਦੇ ਤੇ ਲਾਓ ਜੀ ਤੁਸੀਂ ਵੀ, ਇਹ ਤੇ ਛੇਤੀ ਲੱਗੂਗੀ। ਆ ਦੇਖ, ਲੱਗੀ ਲੱਗੀ। ਚਲੋ ਆਪਾਂ ਸਾਰੇ
ਆਇਆ।
ਇਹਦੇ ਤੇ ਲਾ ਲਓ। ਲਾਉਣਾ
ਵਿਰਾਜ ਨੂੰ ਵੀ ਫੜਾਓ। ਅੱਛਾ ਅੱਛਾ, ਲਓ।
ਰਹਿ ਗਏ ਸੀ ਆ।
ਵਿਰਾਜ, ਵਿਰਾਜ ਫੜੋ।
ਲਾ ਲਓ ਦੀਦੀ ਤੁਸੀਂ।
ਆ ਓ।
ਲਿਆਓ ਮੰਮਾ, ਮੈਂ ਤੁਹਾਡੀ ਬਣਾਉਣੇ ਤੁਸੀਂ। ਹੈਗੀ ਹੋਰ ਹੈਗੀਆਂ। ਥੋੜੇ ਪਿੱਛੇ ਰੱਖੋ।
ਲਓ ਜੀ, ਆਪਾਂ ਆ ਗਏ ਗੁਰਦੁਆਰਾ ਸਾਹਿਬ ਤੋਂ ਘਰੇ। ਹੁਣ ਆਪਾਂ ਲਾਉਨੇ ਆ ਦੀਵੇ ਤੇ ਵਿਰਾਜ ਕਰ ਰਿਹਾ ਪੂਰੀ ਮਸਤੀ। ਥੱਕ ਓਏ ਤੁਹਾਡੀ ਭਲੀ ਹੋ ਜੇ, ਥੱਕ ਵੀ ਗਿਆ। ਤੇ ਹੁਣ ਆਪਾਂ ਲਾ ਲਈਏ ਦੀਵੇ। ਜਸਪੀ ਤੇਲ ਪਾਈ ਜਾਂਦੀ ਆ ਤੇ ਲੜ ਜਗਾ ਗਏ ਸੀ ਪਹਿਲਾਂ ਉੱਪਰ ਤੱਕ ਸਾਰੇ। ਵਿਰਾਜ ਬੜਾ ਖੁਸ਼ ਹੈ ਨਾ ਪੁੱਤੂ। ਲੈ ਹਾਂਜੀ, ਵਿਰਾਜ ਦੇ ਸੂਟ ਨਾਲ ਮੈਚ ਕਰ ਗਈ ਗੱਡੀ, ਹੈ ਨਾ? ਕਿ ਗੱਡੀ ਨਾਲ ਸੂਟ ਮੈਚ ਕਰ ਗਿਆ। ਹਾਂਜੀ, ਹਾਂ, ਹੂੰ, ਹਾਂਜੀ। ਉਧਰ ਦਰਬਾਰ ਸਾਹਿਬ ਚੱਲ ਰਹੇ ਪਟਾਕੇ, ਬਹੁਤ ਸੋਹਣੇ। ਹਾਂ ਹਾਂ।
ਮੂੰਹ 'ਚ ਅੰਗੂਠਾ ਕੱਢ। ਹੂੰ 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 ਹੋ ਕੀ ਹੋ
ਕਿੰਨੇ ਕੁ ਰਹਿ ਗਏ? ਨਾਲ ਨਾਲ ਰੱਖ ਦੇ ਨਾ।
ਕੀ ਨਾ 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 ਕੀ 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 ਹੈ ਜਾਂਦੀ
ਪਲੇਟ 'ਚ ਹੀ ਰੱਖੀ ਚੱਲ ਪੁੱਤ ਲਾ ਕੇ।
ਉਹ ਫਿਰ ਜੋੜ ਨਹੀਂ ਹੈ ਨਾ ਨਾਲ, ਉਹ ਹੱਥ ਨੂੰ ਸਹੀ।
ਆਵੇ ਓਏ ਆਵੇ ਆ ਪਵਿੱਤਰ।
ਇਹਨਾਂ 'ਚ ਤਾਂ ਜਮਾਂ ਮਾੜਾ ਮਾੜਾ ਕਿਸੇ ਕਿਸੇ 'ਚ।
ਉਹ ਥੋੜਾ ਪਾਇਆ ਨਾ, ਮੈਂ ਕਿਹਾ ਇੱਕ ਵਾਰੀ ਸਾਰੇ ਵੰਡੇ ਵੰਡੇ ਦਾ ਆਇਆ ਪਾ ਲਾ।
ਆਵੇ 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 ਆਵੇ। ਓ।
ਕੀ ਫਰੂਟ ਖਾਣਾ ਕਿ ਦੁੱਧ ਗਰਮ ਕਰੀਏ?
ਹੁਣ ਤਾਂ ਕਿਸੇ ਚੀਜ਼ ਨੂੰ ਨਹੀਂ ਜੀ ਕਰਦਾ।
ਇਹ ਚ ਘਿਓ ਪਾ ਦਿੰਨੇ ਆ, ਸਾਰੀ ਰਾਤ ਜਗੀ ਜਾਊਗਾ। ਲਓ ਜੀ, ਜਸਪ੍ਰੀਤ ਨੇ ਸਜਾ ਲਈ ਥਾਲੀ। ਉਹ ਉੱਥੋਂ ਸ਼ੁਰੂ ਕਰ ਲਾ, ਸਿਰੇ ਤੋਂ। ਥਾਲੀ ਲੈ ਜਾ ਇੱਧਰ।
ਆਹ ਛੋਟੇ ਇੱਥੇ ਰੱਖ ਲੈਣੇ, ਇਹ ਵਿਚਾਲੇ ਰੱਖ।
ਆਹ ਛੋਟੇ ਰੱਖਦੇ ਹਨਾ, ਥੋੜਾ ਜਿਹਾ ਬਾਹਰ ਤੋਂ ਇੱਧਰ ਨੂੰ।
ਗਿੱਟਾ ਗਿੱਟੂ।
ਸੋਹਣੇ ਲੱਗ ਰਹੇ। ਫਿਰ ਇਹਨਾਂ ਨੂੰ ਐ ਕਰਾਂਗੇ ਨਾ, ਥੋੜੀ ਦੇਰ ਨੂੰ ਅੰਦਰ ਕਰ ਦਾਂਗੇ।
ਆਵੇ ਆਵੇ
ਆਪਾਂ ਵੀ ਕਰ ਲਈ ਦੀਪਮਾਲਾ ਘਰੇ। ਬਹੁਤ ਸੋਹਣੇ ਲੱਗ ਰਹੇ ਆ ਨਾ। ਪਰ ਪਿਛਲੀ ਵਾਰੀ ਆਪਾਂ ਵਿਰਾਜ ਨੂੰ ਉੱਥੇ ਬਿਠਾਇਆ ਸੀ ਪਿਛਲੀ।
ਪਰ ਐਤਕੀ ਵਿਰਾਜ ਤਾਂ
ਹਾਂ,
ਆਵੇ ਆਵੇ ਆਵੇ।
ਹੱਥ ਲਾਊਗਾ।
ਐਤਕੀ ਵਿਰਾਜ ਹੋ ਗਿਆ ਵੱਡਾ। ਪਿਛਲੇ ਸਾਲ ਵਿਰਾਜ ਨੂੰ ਇੱਥੇ ਬਿਠਾਇਆ ਸੀ। ਚੱਲ ਇੱਕ ਸਗਨ ਹੀ ਹੁੰਦਾ ਇਹ ਹੈ ਨਾ। ਹਾਂਜੀ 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 ਬੇਟੇ। ਚਲੋ ਜੀ, ਗੁਰੂ ਘਰੇ ਆਪਾਂ ਜਾ ਆਏ ਸਾਰੇ ਜਾਣੇ। ਤੇ ਫਿਰ ਤੋਂ ਸਾਡੇ ਵੱਲੋਂ ਸਾਰਿਆਂ ਵੱਲੋਂ ਹੈਪੀ ਦੀਵਾਲੀ ਸਾਰਿਆਂ ਨੂੰ।
ਹੈਪੀ ਦੀਵਾਲੀ ਸਾਡੇ ਵੱਲੋਂ ਸਾਰਿਆਂ ਨੂੰ।
ਸਾਰਿਆਂ ਨੂੰ ਹੈਪੀ ਦੀਵਾਲੀ। ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਆਉਣ ਵਾਲੀ ਦੀਵਾਲੀ ਵੀ ਇਸੇ ਤਰ੍ਹਾਂ ਸਾਰਿਆਂ ਵਾਸਤੇ ਖੁਸ਼ੀਆਂ ਵਾਲੀ ਹੋਵੇ। ਤੇ ਬੰਦੀ ਛੋੜ ਗੁਰੂ ਸਾਹਿਬ ਜੀ ਦਾ, ਛੇਵੇਂ ਪਾਤਸ਼ਾਹ ਦਾ ਬੰਦੀ ਛੋੜ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਚਲੋ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਉਹ ਬੰਦ ਹੋ ਜਾ।
ਨਹੀਂ ਚਾਚੀ, ਐਵੇਂ ਚੱਲਣਾ ਹੈ। ਨਾ ਨਾ।
ਬਸ।
ਬਸ।
ਲੈ ਜਾ।
ਸੁਣ ਤੇ ਸੁਣ ਤੇ।
ਹਾਂ, ਇਹ ਤਾਂ
ਬੜੇ ਪਏ ਪਟਾਕੇ ਦਾ ਜੀ।
ਚਲਾਏ ਵੀ ਬੜੇ। ਮੰਦੀ ਬੈਠੇ ਤੂੰ ਲਈ ਫਿਰਦੀ ਸੀ ਦੂਜੀ ਕੀ ਨਾ ਮੋਮਬੱਤੀ ਜੀ।